ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਹਲਕਾ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਨਰਾਇਣਗੜ੍ਹ, ਜਿੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਇਹ ਰੌਣਕਾਂ ਲੱਗਣ ਦਾ ਕੀ ਕਾਰਨ ਹੈ, ਇਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਇਨਾਮ ਵੰਡ ਸਮਾਰੋਹ ਹੈ ਜਿਹੜਾ ਪਿੰਡ ਨਰਾਇਣਗੜ੍ਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ ਲਾਈਵ ਤਸਵੀਰਾਂ ਸਾਲਾਨਾ ਇਨਾਮ ਵੰਡ ਸਮਾਰੋਹ ਦੀਆਂ, ਜੋ ਕਿ ਹਰ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ ਸਮਾਰੋਹ ਹੈ, ਕਰਵਾਇਆ ਜਾਂਦਾ, ਜਿੱਥੇ ਹੋਣਹਾਰ ਬੱਚੇ ਜਿਹੜੇ ਪੜ੍ਹਾਈ ਦੇ ਵਿੱਚ ਮੱਲਾਂ ਮਾਰ ਚੁੱਕੇ ਨੇ, ਉਹਨਾਂ ਦਾ ਜਿਹੜਾ ਸਨਮਾਨ ਹੈ ਉਹ ਕੀਤਾ ਜਾਂਦਾ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਨਰਾਇਣਗੜ੍ਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਆਜੋ ਲੈ ਕੇ ਚੱਲਦੇ ਹਾਂ।
ਓ ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਓ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਓ ਜਿਨ੍ਹਾਂ ਜ਼ੁਲਫਾਂ
ਕਹਿੰਦਾ ਸੁਣ ਅੱਲ੍ਹੜੇ ਮੁਟਿਆਰੇ, ਚਰਖਾ ਬੋਲ ਪਿਆ। ਨੀ ਕਿਤੇ ਸੁਣ ਅੱਲ੍ਹੜੇ ਮੁਟਿਆਰੇ, ਨੀ ਚਰਖਾ ਬੋਲ ਪਿਆ। ਧੀਆਂ ਤੇ ਤਰਜਣਾਂ ਚ ਗੀਤ ਨਾ ਰਹੇ, ਸੱਗੀ ਫੁੱਲ ਕੋਕਰੂ ਤਵੀਤ ਨਾ ਰਹੇ। ਧੀਆਂ ਤੇ ਤਰਜਣਾਂ ਚ ਗੀਤ ਨਾ ਰਹੇ, ਸੱਗੀ ਫੁੱਲ ਕੋਕਰੂ ਤਵੀਤ ਨਾ ਰਹੇ। ਪਿੰਡ ਵਾਲੇ ਖੂਹ ਤੇ ਨਾ ਰਹੀਆਂ ਰੌਣਕਾਂ, ਖੌਰੇ ਕਿਹੜੇ ਪਾਸੇ ਉੱਡ ਗਈਆਂ ਰੌਣਕਾਂ। ਕਿੱਥੇ ਤੁਰ ਚੱਕਣਾ ਵੀ ਭੁੱਲ ਗਈ ਤੇ ਰੱਖਣਾ ਵੀ ਭੁੱਲ ਗਈ। ਕਹਿੰਦੇ ਨੇ ਗਲੋਟੇ ਕੁੜੀ ਕੱਤਣਾ ਵੀ ਭੁੱਲ ਗਈ। ਚੱਕਣਾ ਵੀ ਭੁੱਲ ਗਈ ਤੇ ਰੱਖਣਾ ਵੀ ਭੁੱਲ ਗਈ। ਕਹਿੰਦੇ ਨੇ ਗਲੋਟੇ ਕੁੜੀ ਕੱਤਣਾ ਵੀ ਭੁੱਲ ਗਈ।
ਇਹ ਸਾਡੀ ਗੈਸਟ ਆਈਟਮ ਜਿਹਨੂੰ ਰਾਜਦੀਪ ਸਿੰਘ ਨੇ, ਦੂਸਰੇ ਦਾ ਨਾਂ ਕੀ ਸੀ ਪੁੱਤਰਾ? ਕਰਨਦੀਪ ਤੇ ਰਾਜਵੀਰ, ਹੈ ਨਾ? ਰਾਜਵੀਰ ਤੇ ਕਰਨਦੀਪ ਨੇ ਪੇਸ਼ ਕੀਤਾ। ਮੈਨੂੰ ਇਹ ਲੱਗਦਾ ਵੀ ਸਾਡੀਆਂ ਗੈਸਟ ਆਈਟਮਾਂ ਦੇ ਵਿੱਚ ਵੀ ਸਾਡੇ ਵਿਦਿਆਰਥੀ ਜਿਹੜੇ ਆ ਬਹੁਤ ਤਿਆਰੀ ਦੇ ਨਾਲ ਆਏ ਆ ਤੇ ਮੈਨੂੰ ਇਹ ਲੱਗਦਾ ਵੀ ਇਹ ਆਈਟਮ ਬਹੁਤ ਵਧੀਆ ਸੀ। ਤਾੜੀਆਂ।
ਦੀ ਸੋਟੀ ਬਿਨਾ ਤੁਰੀਏ ਨਾ ਰਾਤ ਨੂੰ।
ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਮੰਗ ਕੇ ਲੋਕਾਂ ਤੋਂ ਪਾਈਏ ਨਿੱਤ ਕੱਪੜੇ।
ਲੈ ਲਈਏ ਉਧਾਰ ਜਿਹੜਾ ਕੱਲਾ ਟੱਕਰੇ।
ਮੋੜਨੇ ਨੀ ਫੇਰ ਪੁੱਛੀਏ ਨਾ ਬਾਤ ਨੂੰ।
ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਹੋ ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ। ਓ ਬੱਲਾ ਬੱਲਾ ਭੰਡਾ ਬੜਾ ਕਾਠੀ।
ਬੜਾ ਕਾਠੀ।
ਬੜਾ ਕਾਠੀ।
ਬੜਾ ਕਾਠੀ।
ਲੈ ਵੀ ਭੰਡਾ, ਨੂੰ ਖੁਸ਼ ਕਰਕੇ ਜਾਣਾ ਆਪਾਂ।
ਕੋਈ ਨਹੀਂ, ਕਰ ਦਿੰਨੇ ਆ।
ਲਓ ਜੀ, ਫਿਰ ਇਹਦੀ ਓ ਸੁਣ ਲਓ ਭੰਡ ਦੀ।
ਸੁਣਾ ਭੰਡਾ।
ਇੱਕ ਦਿਨ ਮੋਟਰਸਾਈਕਲ ਭਜਾਈ ਜਾਵੇ।
ਭਜਾਈ ਜਾਵੇ।
ਭਜਾਈ ਜਾਵੇ।
ਭਜਾਈ ਜਾਵੇ।
ਅੱਗੋਂ ਰੋਕ ਲਿਆ ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਨੇ।
ਕਰੇ, ਹਾਂ ਬਈ ਕਾਗਜ਼?
ਹਾਂ ਬਈ ਕਾਗਜ਼।
ਅੱਗੋਂ ਇਹ ਚਵਲ ਭਰਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਜੀ ਉਹ ਤਾਂ ਹਲੇ ਚੁਗਣ ਚੱਲੇ ਆ।
ਜਾ ਓਏ, ਬੇਇੱਜ਼ਤੀ ਕਰਾ ਛੱਡੀ ਏ। ਲੋ ਫਿਰ ਇਹਦੀ ਵੀ ਸੁਣ ਲਓ ਭੰਡ ਦੀ।
ਸੁਣਾ ਭੰਡਾ।
ਇਹ ਇੱਕ ਦਿਨ ਬੀਹੀ ਦੇ ਵਿੱਚ ਤੁਰਿਆ ਜਾਵੇ।
ਤੁਰਿਆ ਜਾਵੇ।
ਤੁਰਿਆ ਜਾਵੇ।
ਤੁਰਿਆ ਜਾਵੇ।
ਸਾਹਮਣੇ ਪਈ ਚੀਜ਼ ਨੂੰ ਇਹ ਦੇਖ ਕੇ ਟੱਪ ਗਿਆ।
ਟੱਪ ਗਿਆ।
ਪਿੱਛੇ ਮੁੜ ਕੇ ਦੇਖਿਆ, ਫੇਰ ਟੱਪ ਗਿਆ।
ਫੇਰ ਟੱਪ ਗਿਆ।
ਫਿਰ ਇਹ ਥੱਲੇ ਬਹਿ ਕੇ ਚੱਟ ਕੇ ਕਹਿੰਦਾ, ਉਹ ਇਹ ਤਾਂ ਗੋਹਾ ਤੀ, ਸ਼ੁਕਰ ਕਰ ਮਿੱਧ ਨਾ ਲਿਆ।
ਜਾ ਓਏ ਭੰਡਾ, ਬੇਇੱਜ਼ਤੀ ਕਰਾ ਛੱਡੀ। ਲਓ ਫਿਰ ਇਹਦੀ ਵੀ ਸੁਣ ਲਓ ਭੰਡ ਦੀ।
ਸੁਣਾ ਭੰਡਾ।
ਮੈਂ ਇੱਕ ਦਿਨ ਬਾਜ਼ਾਰ ਵਿੱਚ ਤੁਰਿਆ ਜਾਵਾਂ।
ਤੁਰਿਆ ਜਾਵਾਂ।
ਤੁਰਿਆ ਜਾਵਾਂ।
ਤੁਰਿਆ ਜਾਵਾਂ।
ਇਹ ਮੇਰੇ ਮੂਹਰੇ ਭੱਜਿਆ ਆਵੇ।
ਭੱਜਿਆ ਆਵੇ।
ਭੱਜਿਆ ਆਵੇ।
ਭੱਜਿਆ ਆਵੇ।
ਮੈਨੂੰ ਰੋਕਿਆ ਰੇ, ਪੁੱਛਿਆ, ਉਹ ਭੰਡਾ ਕਿੱਧਰ ਜਾ ਰਿਹਾ ਹੈ?
ਉਹ ਭੰਡਾ ਕਿੱਧਰ ਜਾ ਰਿਹਾ?
ਇਹ ਕਹਿੰਦਾ, ਯਾਰ ਕੀ ਦੱਸਾਂ, ਮੇਰੀ ਭੂਆ ਨੂੰ ਤਾਂ ਡਾਕੂ ਚੱਕ ਕੇ ਲੈ ਗਏ।
ਕੀ, ਡਾਕੂ ਚੱਕ ਕੇ ਲੈ ਗਏ?
ਹੋਰ ਮੈਨੂੰ ਕਹੋ, ਪਾਗਲਾ ਤੂੰ ਖਾਲੀ ਹੱਥ ਕਿਉਂ ਜਾ ਰਿਹਾ, ਫਿਰ ਕੁਝ ਲੈ ਤੇ ਜਾ।
ਕੁਝ ਲੈ ਤੇ ਜਾ।
ਅੱਗੋਂ ਇਹਨਾਂ ਚਵਲ 2 ਕਿਲੋ ਅੰਬ ਲੈ ਗਏ ਆ।
ਜਾ ਉਹ ਭੰਡਾ, ਬੇਇੱਜ਼ਤੀ ਕਰਾ ਛੱਡੀ ਏ। ਲੋ ਫਿਰ ਇਹਦੀ ਵੀ ਸੁਣ ਲਓ ਭੰਡ ਦੀ।
ਸੁਣਾ ਭੰਡਾ।
ਮੈਂ ਇੱਕ ਦਿਨ ਇਹਦੇ ਘਰੇ ਗਿਆ।
ਘਰੇ ਗਿਆ।
ਮੈਂ ਇੱਕ ਦਿਨ ਇਹਦੇ ਘਰੇ ਗਿਆ।
ਘਰੇ ਗਿਆ।
ਇਹ ਮੁਰਗੀ ਨੂੰ ਗਰਮ ਪਾਣੀ ਪਿਆਈ ਜਾਵੇ।
ਪਿਆਈ ਜਾਵੇ।
ਮੈਂ ਇਹਨੂੰ ਪੁੱਛਿਆ, ਓਏ ਭੰਡਾ, ਤੂੰ ਮੁਰਗੀ ਨੂੰ ਗਰਮ ਪਾਣੀ ਕਾਹਤੇ ਪਿਆਈ ਜਾਂਦਾ?
ਕਾਹਤੇ ਪਿਆਈ ਜਾਂਦਾ?
ਅੱਗੋਂ ਇਹ ਚਵਲ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਅੰਡੇ ਵੀ ਉਬਲੇ ਹੋਏ ਦਊਗੀ।
ਜਾ ਓਏ ਭੰਡਾ, ਬੇਇੱਜ਼ਤੀ ਕਰਾ ਛੱਡੀ। ਧੰਨਵਾਦ।
ਓਏ ਹੋਏ, ਘੁੰਡ ਚੁੱਕ ਕੇ ਜਾ ਕੇ ਨੀ ਮੈਂ ਪਾਈ ਰਾਤ ਨੂੰ। ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ, ਮੈਂ ਮਰ ਗਈ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ।